ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਹੈ? ਕਾਇਮ ਆ ਜੀ ਸਿਹਤਾਂ? ਹੋਰ ਸੁਣਾਓ ਸਾਰੇ ਵੀਰ? ਬਾਕੀ ਸਾਰਿਆਂ ਨੂੰ ਰਾਮ ਰਾਮ, ਸਲਾਮ। ਹੋਰ ਸਾਰੇ ਭਰਾ ਠੀਕ ਹੈ ਜੀ? ਬਾਕੀ ਗੱਲ ਅੱਜ ਆਪਾਂ ਦੋ ਚਾਰ ਮਿੰਟਾਂ ਦੀ ਕਰਦੇ ਹਾਂ, ਬਾ ਮੁੱਦੇ ਦੀ ਗੱਲ ਹੀ ਕਰਨੀ ਹੈ। ਤਾਂ ਗੱਲਾਂ ਤਾਂ ਦੇਖੋ ਰੋਜ਼ ਹੀ ਕਰਦੇ ਰਹਿੰਦੇ ਆ ਬਾਈ ਜੀ, ਹਨਾ ਆਪਾਂ, ਪਰ ਸਾਲਾ ਕਈ ਘੜੀ ਐ ਇਦਾਂ ਦੀ ਆਉਂਦੀ ਹੈ ਟਾਈਮ ਦੀ, ਤੇ ਆਪਾਂ ਹਜੇ ਵੀ ਆਪਾਂ ਮੰਨਦੇ ਆ ਵੀ ਚੱਲ ਆਪਾਂ ਪਹਿਲਾਂ ਹੀ ਲੋਕਾਂ ਨੂੰ ਕਾਲ ਦੇ ਦਈਦੀ ਆ ਬੁਰੇ ਸਮੇਂ ਤੋਂ ਪਹਿਲਾਂ। ਤਾਂ ਤੁਸੀਂ ਭਰਾ ਸਾਰੇ ਚਲੋ ਉਦਾਂ ਦੀ ਤਿਆਰੀ ਰੱਖਦੇ ਆ, ਜਿੰਨੇ ਕੁ ਨਾਲ ਜੁੜੇ ਆ ਉਹਨਾਂ ਤਾਂ ਫਾਇਦਾ ਹੁੰਦੇ ਆ। ਹਜੇ ਜਿਹੜੀ ਬਿਮਾਰੀ ਆ, ਬਿਮਾਰੀ ਨੇ ਨਾਮ ਨਹੀਂ ਲੈਤਾ ਰੁਕਣ ਦਾ। ਹਾਂ, ਉਹ ਜ਼ਰੂਰ ਹੈ ਵੀ ਜਿਵੇਂ ਪਹਿਲਾਂ ਸੂਚ ਪਿੰਡ ਤੋਂ ਫੈਲੀ ਸੀ ਇਕੱਲੇ, ਜਿਵੇਂ ਸੂਚ ਪਿੰਡ ਆ ਵੀ ਦੋ ਚਾਰ ਦਿਨਾਂ ਦੀ, ਪਰਸੋਂ ਦੀ ਗੱਲ ਆ, ਪਰਸੋਂ ਵੀ ਮੈਂ ਫੋਨ ਲਾਇਆ ਸੀ, ਪਰਸੋਂ ਕਹਿੰਦੇ ਵੀ ਜਿਹੜੀਆਂ ਮੌਤਾਂ ਦੀ ਆ ਗਿਣਤੀ ਉਹ ਤਾਂ ਘਟ ਗਈ ਤੇ ਊਂ ਪਸ਼ੂ ਬਿਮਾਰ ਜ਼ਰੂਰ ਇਲਾਜ ਚੱਲੀ ਜਾਂਦੇ ਆ। ਪਰ ਉਹਨਾਂ ਦੀ ਜੇ ਆਪਾਂ ਗੱਲ ਛੱਡ ਦਈਏ ਤਾਂ ਉਦੋਂ ਬਾਅਦ ਹੋਰ ਪਿੰਡ ਦੀ ਜੇ ਵੀਡੀਓ ਦੇਖੇ, ਸੌ ਪਸ਼ੂ ਮਰ ਗਿਆ ਜੀ, ਪੰਜਾਹ ਮਰ ਗਏ, ਐਂ ਮਰ ਗਏ, ਹਨਾ। ਕਿਉਂਕਿ ਪਹਿਲਾਂ ਤੁਹਾਨੂੰ ਪਤਾ ਹੀ ਹੈ ਜਿਹਦੇ ਸੂਚਾਂ ਤੋਂ ਬਿਮਾਰੀ ਫੈਲੀ ਆ, ਉਹਦੇ ਆਪਾਂ ਵੀਡੀਓ ਪਾਈ ਸੀ। ਆਪਣੀ ਵੀਡੀਓ ਤੋਂ ਬਾਅਦ ਤਾਂ ਚਲੋ ਧੰਨਵਾਦ ਆ ਪੱਤਰਕਾਰਾਂ ਦਾ, ਹੋਰ ਵੀ ਹੈ ਵੀ ਸੂਚ ਪਿੰਡ ਦੀ ਵਾਇਰਲ ਹੋ ਗਈ ਸੀਗੀ ਵੀਡੀਓ ਬਠਿੰਡੇ ਜ਼ਿਲ੍ਹੇ ਦੀ, ਤੇ ਲੋਕਾਂ ਨੇ ਸੇਫਟੀ ਵਰਤੀ ਸੀ ਉਹਨਾਂ ਨੂੰ ਦੇਖ ਕੇ, ਹਨਾ। ਕਿਉਂਕਿ ਯੋਗਦਾਨ ਹੁੰਦਾ ਪੱਤਰਕਾਰਾਂ ਦਾ ਵੀ ਸਾਰਾ ਪਾਉਂਦੇ ਚੈਨਲ ਕੋਈ ਆਪਾਂ ਪਸ਼ੂ ਧੰਦਿਆਂ ਦੇ ਕੰਮ ਕਰੀਏ, ਕਿਉਂਕਿ ਆਪਣਾ ਫਰਜ਼ ਬਣਦਾ ਵੀ ਆਪਣਾ ਦੱਸਣ ਦਾ। ਵੀ ਜਿਵੇਂ ਵੀ ਦੱਸਿਆ ਸੀ ਇਹ ਵਾਇਰਸ ਵੀ ਚਲੋ ਜਿਹੜੀ ਹੁੰਦੀ ਹੈ ਧੜਕਣਾ ਵਧਾ ਦਿੰਦਾ ਹਨਾ ਬਹੁਤ ਤੇਜ਼, ਕਿਉਂਕਿ ਹਰ ਇੱਕ ਭਰਾ ਦਾ ਜਿਹੜਾ ਅੱਜ ਕੱਲ੍ਹ ਹੋਏਗਾ ਮਹਿੰਗਾਈ ਦਾ ਸਮਾਂ, ਪਸ਼ੂ ਵੀ ਮਹਿੰਗੇ ਆ ਬਾਈ ਜੀ, ਕੰਮ ਚਲਾਉਣੇ ਬਹੁਤ ਔਖੇ ਆ। ਕਿਉਂਕਿ ਸਾਨੂੰ ਪਤਾ ਡੇਲੀ ਫੋਨ ਆਉਂਦਾ, ਕੋਈ ਕੈਨੇਡਾ ਤੋਂ ਭਰਾ ਮਿਹਨਤ ਕਰਕੇ ਪਸ਼ੂ ਖਰੀਦਦਾ, ਕੋਈ ਕਿਤੋਂ ਬੈਠਾ ਖਰੀਦਦਾ, ਕੋਈ ਇੰਡੀਆ ਚੋਂ ਖਰੀਦਦਾ, ਕੋਈ ਕੋਈ ਫੈਕਟਰੀ 'ਚ ਲੱਗਿਆ ਵਾ ਵਿਚਾਰਾ, ਉਹ ਥੋੜ੍ਹੇ ਥੋੜ੍ਹੇ ਪੈਸੇ ਕਰਕੇ ਪਾ ਕੇ ਇੱਕ ਅੱਧੇ ਪਸ਼ੂ, ਕੋਈ ਮੱਝ, ਕੋਈ ਗਾਂ ਕੋਈ ਖਰੀਦਦੇ ਹਨਾ। ਤਾਂ ਬਸ ਇਹਦੀ ਸੇਫਟੀ ਵਰਤੋ, ਸੇਫਟੀ ਵਰਤ ਕੇ ਕਈ ਚੀਜ਼ਾਂ ਝੱਲੀਆਂ ਨਹੀਂ ਜਾਂਦੀਆਂ। ਮੈਂ ਮਾਤਾ ਦੀ ਕੱਲ੍ਹ ਵੀ ਇੰਟਰਵਿਊ ਸੁਣੀ ਤੇ ਮਾਤਾ ਦੇਖੋ ਰੋਪੀ ਕਹਿੰਦੀ ਵੀਹ ਦਿਨ ਹੀ, ਅੱਜ ਮਹੀਨਾ ਹੋਇਆ ਪੂਰਾ, ਵੀਹ ਤਰੀਕ ਨੂੰ ਸੂਈ ਤੇ ਵੀਹ ਤਰੀਕ ਨੂੰ ਗਾਂ ਮਰ ਗਈ, ਇੱਕ ਤਿੰਨ ਮਹੀਨਿਆਂ ਦੀ ਕੱਟੀ ਮਰ ਗਈ। ਇਹ ਸਾਰੀਆਂ ਚੀਜ਼ਾਂ ਇਹਨਾਂ ਨੂੰ ਰੋਕ ਕਿਵੇਂ ਸਕਦੇ ਆ? ਰੋਕ ਤਾਂ ਵੱਡੇ ਭਾਈ ਇਹੀ ਸਕਦੇ ਆ, ਜਿਵੇਂ ਝੇਪੋ ਝੇਪ ਆਪਾਂ ਕੀ ਕਹਿ ਦਿੰਦੇ ਹੁੰਦੇ ਆ, ਜੇ ਕੋਈ ਬੰਦਾ ਆ ਗਿਆ ਵੀ ਨਾ ਕੋਈ ਨਾ ਇਹ ਆਪਣਾ ਮਿੱਤਰ ਹੈ, ਕੋਈ ਚੱਕਰ ਨਹੀਂ। ਵੀਰੇ ਆਪਾਂ ਮੰਨਦੇ ਆ ਵੀ ਮਿੱਤਰ ਆ, ਰਿਸ਼ਤੇਦਾਰ ਹੈ, ਪਰ ਰਿਕਵੈਸਟ ਹੀ ਹੈ ਵੀ ਕਲੀ ਆਪਦੀ ਹੁਣ ਜਿਵੇਂ ਅੱਜ ਫੇਰ ਕਲੀ ਪਹੀ ਤੇ ਵੀ ਪਾਉਣੀ ਆ ਮੂਹਰੇ ਆ ਮੂਹਰੇ ਬਾਹਰ ਚ ਪਾਈ ਵੀ ਅਸੀਂ ਖੁਦ, ਸਾਡਾ ਪਰਿਵਾਰ ਜਦੋਂ ਅੰਦਰਲੇ ਘਰੋਂ ਆਉਂਦਾ ਤੇ ਨਾਲੇ ਉੱਥੇ ਵੀ ਘੋੜੀਆਂ ਤੇ ਇੱਕ ਮੱਝ ਤੇ ਇੱਕ ਕੱਟੀ ਆ, ਪੰਜ ਛੇ ਜਾਨਵਰ ਘਰੇ ਆ ਹਨਾ ਘੋੜੀਆਂ ਦੇ ਨਾਲ, ਤੇ ਇੱਥੇ ਇਕੱਲੇ ਜਾਨਵਰ ਆ। ਜਦੋਂ ਕੋਈ ਵੀ ਪਰਿਵਾਰ ਦਾ ਮੈਂਬਰ ਆਵੇ, ਭਾਵੇਂ ਸਾਡਾ ਡਾਕਟਰ ਆਵੇ, ਭਾਵੇਂ ਦੀ ਮੇਰਾ ਡੈਡੀ ਆਵੇ, ਕੋਈ ਵੀ ਮਰਜ਼ੀ ਆਵੇ, ਤਾਂ ਸਾਰੇ ਕਲੀ ਉੱਤੋਂ ਦੀ ਆਉਂਦੇ ਆ। ਤਾਂ ਦੂਜੀ ਗੱਲ ਅਸੀਂ ਤਾਂ ਰੋਜ਼ ਹੁਣ ਫੇਰ ਪਾ ਦਾਂਗੇ, ਗੱਟੇ ਖੋਲੇ ਪਏ ਆ, ਜਦੋਂ ਮਾੜੇ ਜਿਹੇ ਪੈਰਾਂ ਨਾਲ ਮਿੱਧ ਜੀ ਹੋ ਜਾਂਦੇ ਦੁਬਾਰੇ ਪਾ ਦਈਦਾ, ਫਿਰ ਕਾਫੀ ਟਾਈਮ ਤਾਂ ਮਿੱਟੀ 'ਚ ਤੁਰੀ ਫਿਰਦੀ ਰਹਿੰਦੀ, ਐਂਟੀਬਾਇਓਟਿਕ ਬਣੀ ਰਹਿੰਦੀ ਹੈ। ਤਾਂ ਹੁਣ ਵਿੱਚ ਭਰਾ ਕਹਿੰਦਾ ਵੀ ਨਹੀਂ ਬਾਈ ਸਾਡੇ ਪਿੰਡ ਤਾਂ ਬਿਮਾਰੀ ਹੈ ਨਹੀਂ, ਮਿਲਣ ਆਉਂਦੇ ਆ ਭਰਾ, ਸਮਝਦਾਰ ਆ ਭਰਾ, ਭਰਾ ਚਾਹ ਪੀ ਕੇ ਮੁੜ ਜਾਂਦੇ ਜਦੋਂ ਗੱਲਾਂ ਚੱਲਦੀਆਂ ਬਿਮਾਰੀ ਦੀਆਂ। ਅਗਲਾ ਕਹਿੰਦਾ ਨਹੀਂ ਬਾਈ ਅੰਦਰ ਨਹੀਂ ਅਸੀਂ ਐਂਟਰ ਹੋਣਾ, ਅਸੀਂ ਤਾਂ ਬਸ ਦਿਲ ਸੀਗਾ ਵੀ ਪਿੰਦੀ ਬਾਈ ਕੋਲੇ ਆਏ ਵੀ ਬਾਹਰ ਬਹਿ ਕੇ ਚਾਹ ਪੀ ਕੇ ਜਾਣੀ ਆ। ਉਦੋਂ ਯਾਰ ਬੜਾ ਹੌਸਲਾ ਮਿਲਦਾ ਵੀ ਯਾਰ ਬਾਈਆਂ ਨੂੰ ਵੀ ਸਮਝਦਾਰ ਹੈ। ਉਹ ਗੱਲਾਂ ਇਵੇਂ ਕਰੀ ਚੱਲਦੀਆਂ ਰਹਿੰਦੀਆਂ ਵੀ ਇਹਦੇ ਨਾਲ ਜ਼ਰੂਰੀ ਨਹੀਂ ਵੀ ਤੁਹਾਡੇ ਨਾਲ ਬਿਮਾਰੀ ਆਵੇ। ਹੋ ਸਕਦਾ ਤੁਸੀਂ ਬਿਮਾਰੀ ਆਪਦੇ ਘਰ ਨੂੰ ਲੈ ਜਾਓ। ਰਾਹ ਦੇ ਵਿੱਚ ਤੁਰੇ ਜਾਂਦੇ ਆ, ਮੈਂ ਰਾਹ ਦੇ ਵਿੱਚ ਖੜਦਾ, ਦੇਖੋ ਮੈਨੂੰ ਤਾਂ ਜ਼ਿਆਦਾ ਮਿਲਦੇ ਆ ਭਰਾ, ਮੈਨੂੰ ਕੋਈ ਬਿਮਾਰੀ ਵਾਲਾ ਭਰਾ ਵੀ ਮਿਲ ਸਕਦਾ, ਕਿਉਂਕਿ ਮੈਂ ਸੇਫਟੀ ਵਰਤਦਾ, ਮੈਂ ਵੀ ਨਹੀਂ ਅੰਦਰ ਜਾਂਦਾ। ਜੇ ਜਾਊਂਗਾ ਪਸ਼ੂਆਂ ਕੰਨੀ ਨਹਾ ਕੇ ਜਾਊਂਗਾ, ਬੂਟ ਵਗੈਰਾ ਚੇਂਜ ਕਰਕੇ ਜਾਣੇ ਆ। ਤਾਂ ਸਭ ਤੋਂ ਵੱਡੀ ਸਾਵਧਾਨੀ ਹੈ, ਕਲੀਆਂ ਕੁਲੀਆਂ ਪਾ ਕੇ ਰੱਖੋ, ਲੈਣਾ ਹੀ ਨਾ ਖਿੱਚਿਆ ਕਰੋ, ਪੰਜ ਛੇ ਫੁੱਟ ਤੇ ਕਲੀ ਪਾ ਦਿਆ ਕਰੋ। ਜੇ ਤੁਹਾਨੂੰ ਪਤਾ ਵੀ ਗੁਆਂਢੀਆਂ ਦਾ ਮੈਸਾਂ ਨੂੰ ਪਾਉਂਦੀ ਵੈਸੇ ਹੀ ਬੁਖਾਰ ਚੜ੍ਹ ਗਿਆ ਨਾਰਮਲ, ਪਰ ਬਚਤ ਤਾਂ ਰੱਖੋ ਨਾ ਯਾਰ, ਠੀਕ ਹੈ। ਬਚਤ ਰੱਖਣਾ ਤੁਹਾਡਾ ਸਭ ਤੋਂ ਵੱਡਾ ਕੰਮ ਹੈ। ਹੁੰਦਾ ਇਹ ਪੰਜ ਚਾਰ ਦਿਨਾਂ ਦੀ ਖੇਡ ਹੀ ਹੁੰਦੀ ਹੈ, ਦਸ ਦਿਨਾਂ ਦੀ, ਪੰਦਰਾਂ ਦਿਨਾਂ ਦੀ, ਐਂਡ ਤੇ ਵੀਹ ਦਿਨਾਂ ਦੀ। ਮਗਰਲੀ ਵਾਰ ਇਹ ਤੇਰਾਂ ਤਰੀਕ ਦੇ ਲਗਭਗ ਬਿਮਾਰੀ ਆਈ ਸੀਗੀ ਜੀ, ਜਨਵਰੀ ਜਨਵਰੀ ਨੇ ਗਾਹ ਪਾਤਾ ਸੀ, ਲੱਖਾਂ ਪਸ਼ੂ ਮਾਰਤੇ ਸੀਗੇ, ਠੀਕ ਹੈ, ਕਿਉਂਕਿ ਉਦੋਂ ਸਾਵਧਾਨੀ ਨਹੀਂ। ਤੇ ਧੰਨਵਾਦ ਹੈ ਇੱਥੇ ਯੂਨੀਵਰਸਿਟੀ ਵਾਲਿਆਂ ਦਾ ਵੀ, ਜਿਨ੍ਹਾਂ ਨੇ ਵਿਚਾਰਿਆਂ ਨੇ ਉਸ ਦਿਨ ਤੋਂ ਹੀ ਵੈਕਸੀਨ ਨਾਲ ਚੱਕ ਕੇ ਤੁਰ ਪਏ, ਉਸ ਦਿਨ ਤੋਂ ਹੀ ਮਤਲਬ ਟੀਕੇਕਰਨ ਤੁਰ ਕੇ, ਹਨਾ, ਸਰਕਾਰ ਦੀਆਂ ਹਦਾਇਤਾਂ ਵੀ ਭਾਈ ਵੈਕਸੀਨਾਂ ਵੀ ਦੁਬਾਰੇ ਲਾਓ, ਠੀਕ ਹੈ। ਤਾਂ ਐਕਸ਼ਨ ਤਾਂ ਲੈ ਲਿਆ ਫੌਰਨ ਹੀ, ਐਕਸ਼ਨ ਲੈਣ ਕਰਕੇ ਜਿਹੜੀ ਬਿਮਾਰੀ ਹੈ ਇਹ ਜ਼ਿਆਦਾ ਫੈਲਣ ਤੋਂ ਟਿਕ ਚੱਲੀ। ਜਿਵੇਂ ਸਾਡਾ ਹੁਣ ਪਿੰਡ ਦੇ ਨਾਲ ਰਾਈਆ ਪਿੰਡ ਹੈ, ਰਾਈਆ ਪਿੰਡ ਆ, ਰਾਈਆ ਹੁਣ ਆਪਣੇ ਮੈਡੀਕਲ ਹੈ। ਅੱਜ ਸਾਡਾ ਸਮਿੰਦਰ ਕਈ ਦਿਨਾਂ ਬਾਅਦੋਂ ਅੱਜ ਆਇਆ ਸਿੱਧਾ, ਪਹਿਲਾਂ ਤੜਕੇ ਸਵੇਰੇ ਘਰੇ ਨਹਾ ਕੇ ਅੱਜ ਮੈਡੀਕਲ ਤੋਂ ਲੇਟ ਸੀ। ਦੋ ਚਾਰ ਮੱਝਾਂ ਦੇ ਜਿਹੜੀਆਂ ਸੂਣ ਵਾਲੀਆਂ ਸੀਗੀਆਂ, ਕੋਈ ਦਵਾਈ ਦਵਾਈ ਦੇਣੀ, ਠੀਕ ਹੈ ਜੀ। ਤਾਂ ਉਦੋਂ ਬਾਅਦ ਨਾਲੇ ਘਰੇ ਥੋੜ੍ਹਾ ਜਿਹਾ, ਜਿਵੇਂ ਹੁਣ ਮੈਂ ਬਿਮਾਰ ਸੀ, ਘਰ ਦੇ ਬਿਮਾਰ ਸੀਗੇ ਨਾਲ, ਤੇ ਰਾਤ ਰਾਜੂ ਵੀ ਬਿਮਾਰ ਹੋ ਗਿਆ, ਦਵਾਈ ਦਵਾਈ ਦੇਣੀ ਤੇ ਪਰ ਉਸ ਹਿਸਾਬ ਨਾਲ ਹੀ ਉਹ ਮਤਲਬ ਦਵਾਈ ਦੇ ਕੇ ਗਿਆ ਵੀ ਮੈਡੀਕਲ ਤੋਂ ਜਾਣ ਤੋਂ ਪਹਿਲਾਂ ਨਹਾ ਕੇ ਇੱਧਰ ਆਇਆ ਸਿੱਧਾ, ਕਿਉਂਕਿ ਉਹ ਕਹਿੰਦਾ ਖੁਦ ਵੀ ਰਾਈਏ ਦੇ ਵਿੱਚ ਵੀ ਦੋ ਚਾਰ ਕੇਸ ਆ ਗਏ ਤੇ ਦਵਾਈ ਜਿਵੇਂ ਇੱਕ ਦੂਜੇ ਕੋਲੋਂ ਮੈਡੀਕਲ ਤੋਂ ਲੈ ਕੇ ਜਾਣੀ ਹੈ। ਹੁਣ ਦੇਖੋ ਇਹੀ ਗੱਲ ਹੈ ਵੀ ਦਸ ਦਿਨ ਡਾਕਟਰਾਂ ਦੀ ਵੀ ਸਾਵਧਾਨੀ ਹੈ ਤੇ ਡਾਕਟਰਾਂ ਨੂੰ ਵੀ ਰਿਕੁਐਸਟ ਹੀ ਹੈ। ਹੁਣ ਜਿਵੇਂ ਸ਼ਰਮਾ ਜੀ ਆਉਂਦੇ ਆ ਮੇਰੇ ਕੋਲੇ, ਸ਼ਰਮਾ ਆ ਜਾਂਦੇ ਆ, ਹੋਰ ਯਾਰ ਦੋਸਤ ਸੰਧੂ ਵਾਲਾ ਡਾਕਟਰ ਆ ਜਾਂਦਾ, ਬਹਿ ਜਾਂਦੇ ਆ। ਤਾਂ ਹੁਣ ਕਈ ਦਿਨ ਹੋ ਗਏ ਫੋਨ ਤੇ ਗੱਲਾਂ ਜਿਹੀਆਂ ਚੱਲਦੀਆਂ, ਕਹਿੰਦੇ ਭਾਈ ਨੂੰ ਇਕੱਠੇ ਨਹੀਂ ਹੋਇਆ ਗਿਆ ਕਿੰਨੇ ਦਿਨ ਹੋ ਗਏ, ਕਿਉਂਕਿ ਉਹ ਦਿਲ 'ਚ ਐਂ ਜਿਹਾ ਹੁੰਦਾ ਵੀ ਅੱਗੇ ਗੱਲਾਂ ਬਾਤਾਂ ਕਰ ਲਈਦੀਆਂ ਸੀ ਬਹਿ ਕੇ ਦਸ ਮਿੰਟ ਕੋਈ ਬਿਜ਼ਨਸ ਵਧਾਉਣ ਦੀਆਂ, ਤੇ ਹੁਣ ਉਹ ਵੀ ਵਿਚਾਰੇ ਡਰ ਜਾਂਦੇ ਵੀ ਅਸੀਂ ਇਲਾਜ ਕਰਦੇ ਫਿਰਦੇ ਹਾਂ ਬਿਮਾਰੀ ਦਾ, ਤੇ ਇਹ ਲੋਟ ਹੀ ਕੰਮ ਲੰਘ ਜਾਂਦਾ। ਤੇ ਜਿਹੜਾ ਤਾਂ ਸੂਝਵਾਨ ਡਾਕਟਰ ਹੈ ਉਹ ਤਾਂ ਬਿਮਾਰੀ ਤੋਂ ਬਿਨਾਂ ਹੁਣ ਘੱਟ ਜਾਂਦੇ ਆ। ਤਾਂ ਬਾਕੀ ਜੇ ਕੋਈ ਜਾਣਾ ਵੀ ਆ ਤੇ ਜੇ ਕੋਈ ਇਹੋ ਜਿਹੀ ਬਿਮਾਰੀ ਦੇ ਵਿੱਚ ਤੁਸੀਂ ਨਿਕਲਦੇ ਆ ਤਾਂ ਮੂਹਰੇ ਵੀ ਬੰਦੇ ਦੇ ਕੋਈ ਕੇਸ ਹੈ, ਕੋਈ ਅਗਲਾ ਕਹਿੰਦਾ ਏ ਆਈ ਹੈ, ਜੇ ਤਾਂ ਤੁਹਾਨੂੰ ਯਕੀਨ ਹੈ ਵੀ ਫਰੈਸ਼ ਆ ਕੰਮ, ਠੀਕ ਹੈ, ਫਿਰ ਤਾਂ ਜਾ ਕੇ ਇਹ ਹੀ ਘਰੇ ਆਊ ਅਗਲੇ ਦੇ। ਤੇ ਜੇ ਤੁਹਾਨੂੰ ਲੱਗਦਾ ਵੀ ਨਹੀਂ ਯਾਰ ਇਹ ਤਾਂ ਬਿਮਾਰੀ ਹੁਣ ਨਵੀਂ ਯਾਰ ਮੂੰਹ ਖੁਰ ਦੇ ਵਿੱਚ ਆਏ ਵੇ ਆ, ਠੀਕ ਹੈ ਜੀ, ਪਸ਼ੂ ਤੇ ਵੀ ਜਾਂ ਬਿਮਾਰੀ ਜਿਹੜੀ ਵੀ ਫੈਲੀ ਵੀ ਆ, ਵੀ ਆਪਾਂ ਉਹ ਤੋਂ ਸਾਵਧਾਨੀ ਵਰਤ ਲਈਏ। ਜੇ ਤੁਸੀਂ ਸਾਵਧਾਨੀ ਵਰਤ ਲਓਗੇ ਤਾਂ ਤੁਹਾਡੇ ਨਾਲ ਵੀ ਵੱਡਾ ਫਾਇਦਾ ਗਾ ਨਾ। ਤਾਂ ਭਰਾਵਾਂ ਦਾ ਜਿਹੜੇ ਸੂਝਵਾਨ ਭਰਾ ਗਏ ਉਹ ਤਾਂ ਵਰਤਦੇ ਆ ਸਾਰੇ। ਤਾਂ ਮੈਂ ਤਾਂ ਇਹੀ ਗੱਲ ਕਹਿਣਾ, ਦਸ ਪੰਦਰਾਂ ਦਿਨ ਕੋਈ ਏ ਊ ਆਈ ਮਗਰ ਮੂਹਰੇ ਕਰ ਲਓ ਯਾਰ, ਜ਼ਿੰਦਗੀ 'ਚ ਇੱਦੂ ਵੱਡਾ ਤਾਂ ਕੋਈ ਚੀਜ਼ ਨਹੀਂ ਹੁੰਦਾ। ਹੁਣ ਜਿਵੇਂ ਬੱਚੇ ਇੱਕ ਦੋ ਪਸ਼ੂਆਂ ਦੀ ਮੈਂ ਵੀ ਹੀਟ ਲੰਘਾਈ ਆ, ਜੀ ਤਾਂ ਕਰਦਾ ਸੀਗਾ ਵੀ ਯਾਰ ਆਹ ਟਾਈਮ ਟਾਈਮ ਹੀ ਆ ਜਨਵਰੀ ਦਾ, ਠੀਕ ਆ, ਫਿਰ ਉਦੋਂ ਬਾਅਦ ਜਨਵਰੀ 'ਚ ਲਵਾਏ ਵੀ ਗਿਆਰ੍ਹਵੇਂ ਮਹੀਨੇ ਸੂ ਪਾਉਣਗੇ, ਜਨਵਰੀ ਤੇ ਦਸੰਬਰ ਮਗਰ ਹਟੂ, ਗਿਆਰ੍ਹਵੇਂ ਮਹੀਨੇ ਦੇ ਵਿੱਚ ਸੂ ਪਾਉਣਗੇ ਪਸ਼ੂ ਵੀ, ਚੱਲ ਮੂਹਰੇ ਮੇਲਿਆਂ ਦਾ ਟਾਈਮ ਆ ਜਾਂਦਾ। ਫਿਰ ਮੈਂ ਕਿਹਾ ਯਾਰ ਹੁਣ ਮੇਲੇ ਵੀ ਤਾਂ ਚਲੋ ਸਾਰੀ ਉਮਰ ਲਾਈ ਜਾਂਦੇ ਆ, ਕਾਹ ਮੱਝ ਨਹੀਂ ਆਈ ਗਾਹਾਂ ਲਈ ਆ ਗਈ, ਉਹ ਨਹੀਂ ਆਈ ਗਾਹਾਂ ਲਈ ਆ ਗਈ, ਕੋਈ ਝੋਟੀ ਆ ਜਾਊ। ਪਰ ਸਭ ਤੋਂ ਵੱਡੀ ਚੀਜ਼ ਆ ਸੇਫਟੀ, ਕਿਉਂਕਿ ਜਿਹੜੇ ਫਾਰਮ ਵਾਲੇ ਆ, ਫਾਰਮਾਂ ਦੇ ਸਿਰ 'ਤੇ ਕੋਈ ਮਰਜ਼ੀ ਬੰਦਾ ਕਹਿ ਦੇ ਵੀ ਮੈਂ ਪਾਸੇ ਆ, ਨਹੀਂ, ਫਾਰਮਾਂ ਨੇ ਘਰਦਿਆਂ ਨੂੰ ਸਹਿਯੋਗ ਜ਼ਰੂਰ ਲਾਇਆ, ਖੇਤੀਬਾੜੀਆਂ ਨੂੰ ਪੈਸੇ ਜ਼ਰੂਰ ਦਿੱਤੇ ਆ ਫਾਰਮਾਂ ਨੇ, ਦਿਹਾੜੀਆਂ ਨੂੰ ਦਿੱਤੇ ਆ, ਸੀਰੀਆਂ ਨੂੰ ਦਿੱਤੇ ਆ, ਰੇਹਾਂ ਨੂੰ ਦਿੱਤੇ ਆ, ਸਪਰੇਆਂ ਨੂੰ ਦਿੱਤੇ ਆ, ਪਰ ਖੇਤੀ ਨੇ ਫਾਰਮਾਂ ਨੂੰ ਪੈਸਾ ਨਹੀਂ ਦਿੱਤਾ। ਇਹ ਗੱਲ ਵੀ ਮੰਨਣਯੋਗ ਹੈ ਵੀ ਆਪਾਂ ਪਹਿਲਾਂ ਕਹਿੰਦੇ ਹੁੰਦੇ ਖੇਤੀ ਮੇਨ ਧੰਦਾ ਤੇ ਫਾਰਮ ਸਹਾਇਕ ਧੰਦੇ ਨਾਲ ਵਿੱਢੋ, ਨਹੀਂ, ਸਹਾਇਕ ਧੰਦਾ ਨਾਲ ਹੁਣ ਖੇਤੀ ਕਹਿ ਸਕਦੇ ਆ, ਕਿਉਂਕਿ ਖੇਤੀ ਦੇ ਤਾਂ ਇੱਕ ਲਿਮਟ 'ਚ ਪੈਸੇ ਰਹਿ ਗਏ ਆਪਣੇ। ਪੰਜ ਕਿੱਲਿਆਂ ਦਾ ਪੰਜ ਲੱਖ ਦੀ ਖੇਤੀ ਹੈ ਜੇ ਘਰ ਦੇ ਸਾਡੇ ਕੋਲੇ ਬਸ। ਸਹਾਇਕ ਧੰਦਾ ਤਾਂ ਖੇਤੀ ਹੋ ਗਈ ਵੀ ਪੰਜ ਕੁ ਲੱਖ ਦਾ ਧੰਦਾ ਹੈਗਾ ਆਪਣੇ ਨਾਲ, ਵੀ ਚਲੋ ਫਸਲ ਕਿਤੇ ਘਟ ਗਈ ਕਿਤੇ ਵੱਧ ਗਈ ਚੱਲੀ ਜਾਂਦਾ। ਪਰ ਨਾਲ ਜਿਹੜੇ ਇਦਾਂ ਦੇ ਪਸ਼ੂਆਂ ਦੇ ਧੰਦੇ ਆ, ਜਿਹਦੇ ਫਾਰਮ ਬਣਾਈਦਾ ਕਿਤੇ ਦਸ ਪੰਦਰਾਂ ਮੈਸਾਂ ਵੀ, ਉਹ ਵੀ ਬਹੁਤ ਚੰਗਾ ਕਿਉਂਕਿ ਦਸ ਪੰਦਰਾਂ ਮੈਸਾਂ ਦਸ ਮੇਜ਼ ਉਹਨੂੰ ਮੈਂ ਦੁੱਧ ਦੱਸ ਦਿੰਦਾ ਵੀ ਚੰਗੀ ਆਮਦਨੀ ਹੈ ਇਹਦੇ ਵਿੱਚ। ਤਾਂ ਉਹੀ ਗੱਲ ਆ, ਜੇ ਦਸ ਮੈਸਾਂ ਦਸ ਮੈਸਾਂ 'ਚੋਂ ਤੁਸੀਂ ਅੱਠ ਲੱਖ ਰੁਪਏ ਕਮਾ ਸਕਦੇ ਹੋ ਦੁੱਧ ਦਾ, ਤੇ ਜੇ ਪੰਜ ਕਿੱਲੇ ਉਹਦੇ 'ਚ ਸਿਰਫ ਪੰਜ ਲੱਖ ਹੀ ਕਮਾ ਸਕਦੇ ਆ। ਬਾਕੀ ਜਿਹੜੀਆਂ ਅੱਠ ਲੱਖ ਜਿਹੜਾ ਕਮਾਉਣਾ ਉਹਦੇ ਵਿੱਚ ਦੋ ਚਾਰ ਕੱਟੀਆਂ ਵੀ ਪਾਲਦੀਆਂ, ਦੋ ਚਾਰ ਮੈਸਾਂ ਹੀ ਹਰ ਵਾਰੀ ਵਿਕਦੀਆਂ। ਤਾਂ ਇਹੀ ਰਿਕੁਐਸਟ ਆ ਵੀਰ ਬਣ ਕੇ, ਤਾਂ ਦੁੱਖ ਇੱਕ ਅੱਧੀ ਵਾਰ ਲੱਗੂਗਾ ਤੁਹਾਨੂੰ ਕਿਸੇ ਨੂੰ ਵੀ, ਜੇ ਤੁਸੀਂ ਭਰਾ ਨੂੰ ਪਹਿਲੀ ਗੱਲ ਤਾਂ ਕੋਈ ਮੇਰੇ ਹਿਸਾਬ ਨਾਲ ਜਿਹੜੇ ਬੰਦੇ ਨੂੰ ਸਮਝ ਨਾ ਹੋਈ ਉਹੀ ਗੁੱਸਾ ਮੰਨੂ ਤੁਹਾਡਾ ਰਿਸ਼ਤੇਦਾਰ ਜਾਂ ਕੋਈ ਲਿਹਾਜ਼ ਵਾਲਾ ਵੀ ਜੇ ਪਸ਼ੂਆਂ ਜਾਣ ਦੀ ਜਿੱਦ ਕਰਦਾ। ਪਰ ਜਿਹੜੇ ਬੰਦੇ ਨੂੰ ਪਤਾ ਵੀ ਮੈਂ ਪਸ਼ੂਆਂ ਦੇ ਸਿਰ ਤੇ ਉੱਠਿਆ ਜਾਂ ਮੈਂ ਮੇਲਿਆਂ ਤੇ ਜਾਂਦਾ ਜਾਂ ਕੁਛ ਕਰਦਾ, ਉਹ ਬੰਦੇ ਨੂੰ ਆਪ ਹੀ ਪਤਾ ਹੁੰਦਾ, ਉਹ ਆਪ ਹੀ ਕਹਿੰਦਾ ਵੀ ਛੱਡੋ ਯਾਰ ਬਾਈ, ਪਸ਼ੂ ਤਾਂ ਅੱਗੇ ਵੀ ਦੇਖਦੇ ਆਪਾਂ, ਦੁਬਾਰੇ ਦੇਖ ਲਈਏ। ਇੱਕ ਦੂਜੇ ਕੋਲੇ ਬਸ ਸਾਵਧਾਨੀ ਵਰਤੋ, ਭਾਵੇਂ ਤੁਸੀਂ ਮਿੱਤਰ ਹੈ, ਇੱਕ ਦੇ ਬੁਖਾਰ ਚੜ੍ਹ ਕੇ ਆਪਾਂ ਦੂਜੇ ਦੇ ਨਾ ਜਾਈਏ, ਕਿਉਂਕਿ ਆਪਦੇ ਨਾਲ ਹੀ ਸੇਫਟੀ ਹੁੰਦੀ ਹੈ। ਤੇ ਅੱਜ ਕੱਲ੍ਹ ਤਾਂ ਮਿੱਤਰੋ ਸਾਵਧਾਨੀ ਇਹ ਵੀ ਬਾਹਲੀ ਜ਼ਰੂਰੀ ਹੁੰਦੀ ਹੈ। ਵਿੱਚ ਤਾਂ ਹੁਣ ਮੈਂ ਦੇਖਿਆ ਤਾਂ ਹੈਰਾਨ ਹੋ ਜਾਈਦੀਆਂ ਗੱਲਾਂ ਗੁੱਲਾਂ ਸੁਣ ਕੇ, ਜਿਵੇਂ ਪਤਾ ਲੱਗਦਾ ਅਗਲਾ ਕਹਿੰਦਾ ਯਾਰ ਫਲਾਨੇ ਬਾਈ ਸਾਡੇ ਉਹਦੇ ਪਸ਼ੂ ਬਿਮਾਰ ਹੋਏ, ਨਾਲੇ ਉਹਨੂੰ ਬਹੁਤ ਜ਼ੋਰ ਲਾਇਆ, ਪਰ ਬਾਅਦ ਦੇ ਵਿੱਚ ਸਾਡੇ ਫਾਰਮ ਤੇ ਲਾਜ਼ਮੀ ਆਇਆ। ਠੀਕ ਆ, ਉਹ ਸਮਝੋ ਬਾਹਰ ਹੋ ਜਾਂਦੇ ਆ ਵੀ ਜਦੋਂ ਆਪਾਂ ਪਤਾ ਹੁੰਦਾ ਵੀ ਆਪਣੇ ਇੱਕ ਦੇ ਬਿਮਾਰੀ ਆ ਗਈ ਹੈ ਨਾ, ਦੂਜੇ ਦੇ ਜਾਣਾ ਉਹ ਔਖਾ ਯਾਰ। ਕਈ ਵਾਰੀ ਯਾਰ ਦੋਸਤ ਨੂੰ ਵੀ ਐਡਾਂ ਦੀ ਝੇਪ ਹੁੰਦੀ ਹੈ, ਨਹੀਂ ਜਵਾਬ ਦੇ ਸਕਦਾ ਤੁਹਾਨੂੰ, ਤੇ ਉਹਦਾ ਵੀ ਆਪਾਂ ਨਜਾਇਜ਼ ਜੇ ਫਾਇਦਾ ਨਾ ਉਠਾਈਏ ਹੈ ਨਾ। ਇਹਦੇ ਸਾਰਿਆਂ ਦੀ ਸੇਫਟੀ ਹੈ ਮਿੱਤਰੋ। ਮੈਂ ਤਾਂ ਬਸ ਇਹ ਗੱਲ ਕਹਿਣਾ। ਤਾਂ ਧੰਨਵਾਦ, ਸਤਿ ਸ਼੍ਰੀ ਅਕਾਲ। ਵਧੀਆ ਗੱਲਾਂ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰ ਦਿਓ। ਇੱਕ ਸ਼ੇਅਰ ਜਿਹੜਾ ਗੱਲਾਂ ਬਾਤਾਂ ਸੁਣੂਗਾ ਬਾਈ ਜੀ, ਉਹ ਆਪਣੇ ਸਾਰੇ ਪੰਜਾਬ ਨੂੰ ਬਚਾ ਸਕਦਾ। ਜੇ ਕੱਲਾ ਕੱਲੇ ਬੰਦੇ ਨੇ ਧਿਆਨ ਆਪਾਂ ਨਾ ਰੱਖਿਆ ਤਾਂ ਇਹ ਫਿਰ ਦੂਰ ਨਹੀਂ। ਤੇ ਅੱਜ ਪਿੰਡ ਪਿੰਡ ਆ, ਟਾਵੇਂ ਟਾਲੇ ਪਿੰਡਾਂ ਦੇ ਵਿੱਚ, ਤੇ ਫਿਰ ਇੱਕਦਮ ਫੈਲੂ ਵੀਰੇ। ਧੁੱਪਾਂ ਦਾ ਹਜੇ ਕੋਈ ਨਾਂ ਨਹੀਂ, ਜਿੰਨਾ ਟਾਈਮ ਧੁੱਪ ਨਹੀਂ ਨਿਕਲਣ ਲੱਗਦੀ, ਜਦੋਂ ਧੁੱਪ ਨਿਕਲੀ ਆ ਉਸੇ ਦਿਨ ਹੀ ਯਾਦ ਰੱਖਿਓ, ਅੱਜ ਆ ਮੰਨ ਲਾ ਗਿਆਰਾਂ ਵਜੇ ਬਾਰਾਂ ਵਜੇ ਧੁੱਪ ਨਿਕਲ ਜੇ, ਚਾਰ ਪੰਜ ਵਜੇ ਤੱਕ ਜਿਵੇਂ ਰਹੇ ਤਕੜੀ ਧੁੱਪ ਲੱਗਣ ਲੱਗ ਜਾਣ ਤਿੰਨ ਚਾਰ ਘੰਟੇ, ਤਾਂ ਤੁਹਾਨੂੰ ਅੱਜ ਤੋਂ ਚੌਥੇ ਪੰਜਵੇਂ ਦਿਨ ਇਹ ਖਬਰ ਤੁਹਾਨੂੰ ਹਟ ਜੂ ਵੀ ਫਲਾਨੇ ਪਿੰਡ ਉਹ ਹੋ ਗਿਆ। ਹਾਂ, ਉਹ ਜ਼ਰੂਰ ਹੋਊਗਾ ਵੀ ਭਾਈ ਸਾਡੇ ਪਿੰਡ ਨੁਕਸਾਨ ਤਾਂ ਹੋ ਗਿਆ, ਵੀ ਹੁਣ ਸੁੱਖ ਹੈ। ਤਾਂ ਪ੍ਰਮਾਤਮਾ ਅੱਗੇ ਰਲ ਮਿਲ ਕੇ ਸਾਰੇ ਵੀਰ ਹੱਥ ਬੰਨ੍ਹ ਕੇ ਅਰਦਾਸ ਵੀ ਕਰੋ ਵੀ ਸਾਰਾ ਸਰਬੱਤ ਦਾ ਭਲਾ ਹੋਵੇ, ਪ੍ਰਮਾਤਮਾ ਤੰਦਰੁਸਤੀਆਂ ਬਖਸ਼ੇ। ਪਤਾ ਨਹੀਂ ਲੋਕ ਕਿਵੇਂ ਔਖੇ ਸੌਖੇ ਹੋ ਕੇ ਪੁੱਤਾਂ ਵਾਂਗੂ ਜਾਨਵਰ ਪਾਲਦੇ ਆ ਹਨਾ। ਤਾਂ ਬਹੁਤ ਦੁੱਖ ਦੀ ਗੱਲ ਹੈ, ਬਹੁਤ ਦੁੱਖ ਲੱਗਦਾ ਬਾਈ, ਕਈਆਂ ਕੋਲੇ ਦੋ ਦੋ ਪਸ਼ੂ ਸੀ, ਦੋ ਦੋ ਪਸ਼ੂ ਤੁਰ ਗਏ ਬਾਈ। ਤਾਂ ਬਾਕੀ ਵੱਧ ਤੋਂ ਵੱਧ ਸਹਿਯੋਗ ਵੀ ਦਿਓ ਸਾਡਾ, ਜਿੰਨੇ ਵੀ ਭਰਾ ਐਨ ਆਰ ਆਈ ਵੀ ਆ, ਬਾਹਰਲੇ ਭਰਾ ਵੀ ਆ, ਵੀ ਆਪਾਂ ਜਿਹੜੇ ਪੰਜ ਚਾਰ ਬੰਦੇ ਆ ਇੱਦਾਂ ਦੇ ਵੀ ਮੇਰੀ ਨਿਗਾਹ ਦੇ ਵਿੱਚ ਆਏ ਆ ਜਿਨ੍ਹਾਂ ਦੇ ਕੋਲੇ ਕੁਛ ਨਹੀਂ ਸੀ, ਜਿਵੇਂ ਦਿਹਾੜੀ ਕਰਦੇ ਆ, ਕੱਖ ਖੋਦਦੇ ਸੀਗੇ, ਬਸ ਇੱਕ ਦੋ ਪਸ਼ੂ ਸੀਗੇ, ਇੱਕ ਹਟ ਗਈ, ਦੂਜੀ ਦਾ ਦੁੱਧ ਪਾਲਿਆ ਨਾਲੇ ਘਰੇ ਪੀ ਲਿਆ। ਤਾਂ ਉਹਨਾਂ ਦਾ ਬਹੁਤ ਔਖਾ, ਕਿਉਂਕਿ ਦਿਹਾੜੀ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਕਿੰਨੀ ਕੁ ਹੈ। ਜੇ ਕੋਈ ਚਾਰ ਸੌ ਰੁਪਈਆ ਦਿਹਾੜੀ ਵੀ ਬਾਰਾਂ ਹਜ਼ਾਰ ਨਾਲ ਬੰਦੇ ਦੇ ਹੁਣ ਜੇ ਦੋ ਤਿੰਨ ਜਵਾਕ ਆ, ਤੁਸੀਂ ਆਪ ਸਮਝਦਾਰ ਹੈ, ਤੇ ਬਾਰਾਂ ਹਜ਼ਾਰ ਦੇ ਨਾਲ ਘਰ ਦੇ ਰਾਸ਼ਨ ਤੋਂ ਲਾ ਕੇ ਬਿਜਲੀ ਦੇ ਬਿੱਲਾਂ ਤੋਂ ਲਾ ਕੇ ਹਰ ਇੱਕ ਕੰਮ ਕਰਨਾ ਹੈ ਨਾ। ਤਾਂ ਉਸ ਲਾਟ ਮੈਂ ਨਹੀਂ ਕਹਿੰਦਾ ਵੀ ਦੁਬਾਰੇ ਜਿਹੜਾ ਗਰੀਬ ਬੰਦਾ ਦਿਹਾੜੀ ਵਾਲਾ ਬੰਦਾ, ਭਾਵੇਂ ਦੀ ਉਹਦੇ ਕੋਲੇ ਜ਼ਮੀਨ ਹੈਗੀ ਆ, ਤੇ ਭਾਵਾਂ ਦੀ ਨਹੀਂ ਹੈਗੀ। ਜਿਹੜਾ ਬੰਦਾ ਆਪਾਂ ਨੂੰ ਪਤਾ ਥੋੜ੍ਹੀ ਬਹੁਤੀ ਜ਼ਮੀਨ ਅਗਲਾ ਕੋਈ ਕਰ ਲਾਂਦਾ, ਕਿੱਲਾ ਅੱਧਾ ਕਿੱਲਾ, ਤਾਂ ਕੋਈ ਸੈਲਰ 'ਚ ਲੱਗਿਆ ਵਾ, ਕੋਈ ਕਿਸੇ ਕੰਮ ਤੇ ਲੱਗਿਆ ਵਾ, ਉਹ ਬੰਦੇ ਨੂੰ ਬਹੁਤ ਔਖਾ। ਤੇ ਆਪਾਂ ਉਹ ਜਿਹੜੇ ਪੰਜ ਚਾਰ ਬੰਦੇ ਆ ਜਿਨ੍ਹਾਂ ਕੋਲ ਕੋਈ ਜ਼ਮੀਨ ਜਾਇਦਾਦ ਵੀ ਨਹੀਂ, ਚਲੋ ਜ਼ਮੀਨ ਜਾਇਦਾਦ ਨੂੰ ਅੱਧਾ ਪੌਣਾ ਕਿੱਲਾ ਕਿੱਲਾ ਮੰਨ ਜਾਂਦੇ ਆਪਾਂ ਵੀ ਵੀਹ ਵੀਹ ਪੱਚੀ ਲੱਖ ਦੀ ਪ੍ਰਾਪਰਟੀ ਹੈਗੀ ਆ, ਵਿੱਚ ਕਿਸੇ ਕੋਲੇ ਪ੍ਰਾਪਰਟੀ ਵੀ ਹੈ ਨਹੀਂ ਤੇ ਘਰ ਦੇ ਵਿੱਚ ਵੀ ਬਸ ਇੱਕ ਇੱਕ ਕਮਰਾ, ਦੋ ਦੋ ਪਸ਼ੂ ਸੀਗੇ ਛਤੜੇ 'ਚ ਤੇ ਉਹੀ ਚੱਲ ਗਏ। ਤੇ ਬਹੁਤ ਦੁੱਖ ਦੀ ਗੱਲ ਹੈ। ਤਾਂ ਆਪਾਂ ਜਿਵੇਂ ਪਹਿਲਾਂ ਵੀ ਰਲ ਕੇ ਆਪਣੇ ਸਰਪੰਚ ਸੀਗਾ ਨਿੱਕਾ, ਫਿਰ ਅਸੀਂ ਐਂ ਗੱਲਾਂ ਕਰਨ ਲੱਗ ਗਏ ਦੋਨੇ ਜਾਣੇ। ਮੈਂ ਕਿਹਾ ਯਾਰ ਇੱਕ ਬੰਦਾ ਬਹੁਤ ਵਿਚਾਰਾ ਮਜ਼ਦੂਰੀ ਕਰਦਾ, ਦਿਹਾੜੀ ਇਕੱਲਾ ਹੀ ਹੈ ਬੰਦਾ, ਜਵਾਕ ਚਾਰ ਪੰਜ ਹੈ, ਤਾਂ ਘਰ ਵੀ ਇੰਨਾ ਮੀਂਹ ਪੈ ਜਾਂਦਾ, ਹਰਾ ਟੱਬਰ ਬਾਲਟੀਆਂ ਨਾਲ ਪਾਣੀ ਕੱਢੀ ਜਾਂਦਾ। ਦੇਖੋ ਉਹ ਭਰਾ ਦੀ ਅੱਲਾ ਸ਼ੇਰੀ ਦੇ ਨਾਲ ਅਸੀਂ ਦੋਨਾਂ ਨੇ, ਮੈਂ ਤੇ ਨਿੱਕੇ ਨੇ, ਅਸੀਂ ਘਰ ਪਾਤਾ ਦੋਨੇ ਭਰਾਵਾਂ ਨੇ ਰਲ ਮਿਲ ਕੇ, ਤੇ ਦੋ ਕਮਰੇ ਪੂਰੇ ਵਧੀਆ ਚੋਟੀ ਦੇ। ਤੇ ਮੈਨੂੰ ਯਕੀਨ ਆ ਵੀ ਉਹ ਤੋਂ ਵਿਚਾਰੇ ਤੋਂ ਨਹੀਂ ਪੈਣਾ ਸੀਗਾ ਹਜੇ, ਜਿੰਨਾ ਟਾਈਮ ਸਾਰਾ ਟੱਬਰ ਨਹੀਂ ਦਿਹਾੜੀ ਕਰਨ ਲੱਗਦੇ ਉਹਨਾਂ ਦਾ, ਅਸੀਂ ਪੰਜੇ ਸੀ, ਜਵਾਕ ਨਹੀਂ ਜਵਾਨ ਹੁੰਦੇ ਸੀ। ਇਹ ਬਹੁਤ ਔਖਾ ਅੱਜ ਕੱਲ੍ਹ ਮਹਿੰਗਾਈ ਦੇ ਉੱਤੇ। ਤਾਂ ਇਹੀ ਸਿਸਟਮ ਉਵੇਂ ਜੇ ਕਰੀ ਆਪਾਂ ਰਲ ਮਿਲ ਕੇ ਜਿਹੜੇ ਭਰਾ ਗਏ, ਤਾਂ ਆਪਾਂ ਜਿਹੜੇ ਪੰਜ ਚਾਰ ਬੰਦੇ ਨਾ, ਉੱਦਾਂ ਦੇ ਕੋਈ ਪੰਜ ਬੰਦੇ, ਕੋਈ ਦਸ ਬੰਦੇ ਆ, ਕੋਈ ਹੋਰ ਨਹੀਂ, ਚੱਲ ਆਪਾਂ ਜ਼ਿਆਦਾ ਮਹਿੰਗਾ ਨਹੀਂ ਲੈ ਕੇ ਦੇ ਸਕਦੇ, ਪਰ ਸਸਤਾ ਜਾਨਵਰ ਤਾਂ ਲੈ ਕੇ ਦੇਖ ਸਕਦੇ ਹਾਂ ਵੀ ਇੱਕ ਵਾਰੀ ਅਗਲੇ ਦਾ ਮਾੜਾ ਮੋਟਾ ਦੁੱਧ ਕਰਨ ਨੂੰ ਚੱਲ ਪਏ, ਦੁੱਧ ਪੀਣ ਜੋਗਰਾ ਹੋ ਜੇ। ਤੇ ਮੈਂ ਤਾਂ ਅੱਗੇ ਅਰਦਾਸਾਂ ਇਹੀ ਕਰਦਾ ਹੁੰਦਾ ਵੀ ਦਾਤਾ ਜਿੰਨਾ ਮੈਨੂੰ ਵੱਧ ਦੇਵੇਂਗਾ, ਆਪਾਂ ਤਾਂ ਮਦਦ ਕਰਾਂਗੇ ਹੀ ਕਰਾਂਗੇ, ਹਨਾ, ਜਿੱਥੋਂ ਤੱਕ ਹੋਇਆ। ਜੇ ਇੱਕ ਇੱਕ ਗਾਂ ਦੀ ਗੁੰਜਾਇਸ਼ ਹੋਈ, ਇੱਕ ਗਾਂ ਲੈ ਕੇ ਦੇ ਦਾਂਗੇ, ਕੋਈ ਚੱਕਰ ਨਹੀਂ। ਪਰ ਮੇਰਾ ਐ ਮੰਨਣਾ ਵੀ ਤੁਸੀਂ ਸਾਰੇ ਭਰਾ ਬਹੁਤ ਮੁਹੱਬਤ ਕਰਦੇ ਆ ਨਾ, ਸਾਰੇ ਵੀਰ, ਵੀ ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦਾ ਭਲਾ ਕਰੀਏ। ਜੇ ਕੋਈ ਪੰਜ ਸੱਤ ਘਰ ਆਪਾਂ ਦੁਬਾਰੇ ਵਸਾਤੇ ਨਾ, ਤਾਂ ਉਹਦੇ ਵਰਗੀ ਵੱਡੇ ਭਾਈ ਮੇਰੇ ਹਿਸਾਬ ਦੇ ਨਾਲ ਕੋਈ ਜ਼ਿੰਦਗੀ ਦੇ ਉੱਤੇ ਪੁੰਨ ਨਹੀਂ। ਪੁੰਨ ਜਿਉਂਦੇ ਜਾਗਦਿਆਂ ਤੋਂ ਹੁੰਦਾ ਤੇ ਮਰਿਆਂ ਤੋਂ ਬਾਅਦ ਤਾਂ ਕੀ ਪੁੰਨ ਹੈ, ਹਨਾ, ਨਾ ਕਿਸੇ ਨੇ ਦੇਖਿਆ ਨਾ ਦੇਖਣਾ। ਤਾਂ ਧੰਨਵਾਦ ਜੀ, ਬਾਕੀ ਭਾਵੁਕ ਹੋ ਜਾਈਦਾ। ਸਤਿ ਸ਼੍ਰੀ ਅਕਾਲ, ਧੰਨਵਾਦ।